ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਮੈਂ ਅੱਜ ਇਹ ਆਪਣਾ ਪੱਥਰ ਖੁਦ ਤੋੜਨ ਲੱਗਿਆ। ਲੈ ਵੀ ਤੋੜਨਾ ਸ਼ੁਰੂ ਕਰੋ ਮੁੰਡਿਓ। ਮਾਰੋ ਆਪੇ, ਤੋੜੋ ਵੀ ਪੱਥਰ, ਪੱਥਰ ਤੋੜੋ, ਪੱਥਰ ਨਾ ਤੋੜਿਓ, ਜਿਹੜਾ ਆ ਉੱਪਰਲੇ ਪਾਸੇ ਤੋੜੋ। ਗੱਲ ਇਹ ਆ ਵੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸਾਡੇ ਲੋਕਾਂ ਦਾ ਪੈਸਾ ਛੇ ਸੌ ਪੰਜਾਹ ਕਰੋੜ ਰੁਪਇਆ, ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਰੀਬਨ ਪਿਛਲੇ ਦਸ ਬਾਰਾਂ ਸਾਲਾਂ ਤੋਂ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ, ਪੋਲਿਊਸ਼ਨ ਬੋਰਡ ਵਾਲੇ, ਦੂਜੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਨਾਮ ਹੋ ਰਹੀ, ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਮੋਸ਼ੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ, ਬੜੀ ਉਮੀਦ ਦੇ ਨਾਲ ਕਿ ਲੋਕਾਂ ਦੇ ਸਾਨੂੰ ਵੱਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਦੇ ਉੱਤਰਦੇ ਹੋਏ ਉਹਨਾਂ ਦੇ ਵਾਅਦੇ ਪੂਰੇ ਕਰਾਂਗੇ, ਬੁੱਢਾ ਨਾਲਾ ਸਾਫ਼ ਕਰਾਂਗੇ।
ਹਾਂਜੀ। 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 ਹਾਂਜੀ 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 ਹਾਂਜੀ।
ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ, ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ, ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ, ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ, ਨਾ ਸਾਡੀ ਸਰਕਾਰ ਆ। ਤੇ ਜੋ ਇਹ ਸਰਕਾਰ 'ਚ ਬੈਠੇ ਅਫਸਰ ਜੋ ਕਿ ਸਾਡੇ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ, ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਪੈਗਾਮ ਆ, ਪਹਿਲੀ ਵਾਰਨਿੰਗ ਆ ਕਿ ਮੈਂ ਇਹ ਪੱਥਰ ਖੁਦ ਆਪਣੇ ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਸੱਧਰਾਂ ਨਾਲ ਅਸੀਂ ਇਹਦਾ ਉਦਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ। ਸਾਡੇ ਲੋਕ ਜੋ ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਅਬਨੋਰਮਲ ਪੈਦਾ ਹੋ ਰਹੇ ਨੇ, ਸਾਡੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ, ਪੀ ਰਹੇ ਨੇ, ਔਰ ਸਾਡੇ ਦੁੱਧ ਰਾਹੀਂ ਸਾਡੇ ਪੇਟਾਂ 'ਚ ਜਾ ਰਿਹਾ, ਸਾਡੇ ਲੋਕਾਂ ਦੇ ਪੇਟ 'ਚ ਜਾ ਰਿਹਾ ਪਾਣੀ, ਜਿਹਦੇ ਨਾਲ ਇੱਕ ਬਿਮਾਰੀਆਂ ਦਾ ਅੰਬਾਰ ਇਸ ਬੁੱਢੇ ਨਾਲੇ ਨੇ ਸਾਡੇ ਲਈ ਖੜਾ ਕਰਤਾ, ਜੋ ਕਿ ਅੱਜ ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਮੈਂ ਅੱਜ ਇਹ ਆਪਣਾ ਪੱਥਰ ਖੁਦ ਤੋੜਨ ਲੱਗਿਆ। ਲੈ ਵੀ ਤੋੜਨਾ ਸ਼ੁਰੂ ਕਰੋ ਮੁੰਡਿਓ। ਤੋੜੋ ਵੀ ਪੱਥਰ, ਪੱਥਰ ਤੋੜੋ, ਪੱਥਰ ਨਾ ਤੋੜਿਓ, ਜਿਹੜਾ ਆ ਉੱਪਰਲੇ ਪਾਸੇ ਤੋੜੋ।
ਦੇਖੋ, ਜਿਹੜੀ ਡੀਪੀਆਰ ਇਹ ਅ, ਮਾਨ ਸਾਹਿਬ ਤਾਂ ਪਹਿਲੀ ਗੱਲ ਜ਼ੀਰੋ ਟੋਲਰੈਂਸ ਆ ਕਰਪਸ਼ਨ ਦੇ ਖਿਲਾਫ, ਸਾਰਿਆਂ ਨੂੰ ਪਤਾ। ਪਰ ਜਿਹੜਾ ਇਹ ਮੇਰਾ ਪ੍ਰੋਟੈਸਟ ਹੋਇਆ ਨਾ, ਇਹ ਇਹ ਮੇਰਾ ਉਹਨਾਂ ਘਪਲਿਆਂ ਦੇ ਉੱਤੇ ਹੋਇਆ ਜਿਹੜੇ ਘਪਲੇ ਇਸ ਡੀਪੀਆਰ ਦੇ ਵਿੱਚ ਹੋਏ ਨੇ। ਛੇ ਸੌ ਪੰਜਾਹ ਕਰੋੜ ਦਾ ਪ੍ਰੋਜੈਕਟ ਦੇ ਵਿੱਚੋਂ ਪੰਜ ਸੌ ਅਠਾਸੀ ਕਰੋੜ ਇੱਕ ਠੇਕੇਦਾਰ ਨੂੰ ਚਲੇ ਜਾਣਾ ਔਰ ਚੌਂਤੀ ਕਰੋੜ ਰੁਪਇਆ ਤੁਸੀਂ ਏਐਮਸੀ ਦਾ ਦੇ ਦਿਓ, ਪੁੱਛਿਆ ਜਾਵੇ ਵੀ ਠ- ਉਹ, ਅ, ਕੰਮ ਤਾਂ ਉੱਥੇ ਉੱਥੇ ਖੜਾ।
ਕੋਈ ਬੁੱਢਾ ਨਾਲਾ ਸਾਫ਼ ਨਹੀਂ ਹੋਇਆ, ਕੋਈ ਤੁਹਾਡੇ ਪੰਪ ਸਟੇਸ਼ਨ ਨਹੀਂ ਚੱਲੇ, ਕੋਈ ਤੁਹਾਡੇ ਉੱਥੇ ਅਸੀਂ ਪਿਛਲੀ ਵਾਰ ਵੀ ਅਸੀਂ ਚੈੱਕ ਕਰਾਇਆ ਸੀਗਾ, ਕੋਈ ਉਹ ਸਫਾਈ ਨਹੀਂ ਹੋ ਰਹੀ ਹੈਗੀ ਤੇ ਲੋਕ ਬਿਮਾਰ ਹੋ ਰਹੇ ਨੇ, ਬੱਚੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ, ਕਾਲਾ ਪੀਲੀਆ, ਕੈਂਸਰ ਹੋ ਰਿਹਾ ਹੈਗਾ। ਤੇ ਇੱਕ ਪਾਸੇ ਅਸੀਂ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਲੈਂਦੇ ਹਾਂ, ਪਰ ਇਹ ਲੋਕ ਸਾਡੇ ਸੁਪਨਿਆਂ ਨੂੰ ਸਾਕਾਰ ਨਹੀਂ ਹੁੰਦੇ।
ਕਿਹੜੇ ਲੋਕ ਨਹੀਂ ਹੋਣ ਦੇ?
ਇਹੀ ਅਫਸਰਸ਼ਾਹੀ ਜਿਹੜੇ ਸੀਵਰੇਜ ਬੋਰਡ ਹੋਇਆ, ਪੋਲਿਊਸ਼ਨ ਬੋਰਡ ਹੋਇਆ, ਕਿਉਂਕਿ ਇਹ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਆ ਬੁੱਢੇ ਨਾਲੇ ਨੂੰ ਮੇਨਟੇਨ ਰੱਖਣਾ, ਉਹਨੂੰ ਸਾਫ਼ ਕਰਨਾ, ਉਹਦੇ ਵਿੱਚ ਕੀ ਗੱਲਬਾਤ ਹੈਗੀ ਹੈ। ਜਦੋਂ ਇਹ ਲੋਕ ਆਪਣੀ ਨੈਗਲੀਜੈਂਸੀ ਕਰਦੇ ਆ ਔਰ ਇੰਨਾ ਪੈਸਾ ਬਿਨਾਂ ਤੁਸੀਂ ਕਿਰਸ ਬਿਨਾਂ ਬੇਕਿਰਸੇ ਹੋ ਕੇ ਤੁਸੀਂ ਠੇਕੇਦਾਰਾਂ ਦਾ ਠੇਕੇਦਾਰਾਂ ਨੂੰ ਪੇਮੈਂਟਾਂ ਕਰਦੇ ਹੋ, ਇਹ ਬੜੀ ਮਾੜੀ ਗੱਲ ਹੈ।
ਇਹਦੇ ਵਿੱਚ ਕਿਹੜੇ ਕਿਹੜੇ ਡਿਪਾਰਟਮੈਂਟ ਸ਼ਾਮਲ ਨੇ ਜੀ ਇਹਨਾਂ ਦੇ?
ਮੈਂ ਤੁਹਾਨੂੰ ਦੱਸਿਆ, ਸੀਵਰੇਜ ਬੋਰਡ ਹੋ ਗਿਆ, ਪੋਲਿਊਸ਼ਨ ਬੋਰਡ ਹੋ ਗਿਆ, ਹੋਰ ਕਾਰਪੋਰੇਸ਼ਨ ਦੇ ਜਿਹੜੇ ਵੀ ਕਾਰ- ਪਰ ਕਾਰਪੋਰੇਸ਼ਨ ਦਾ ਇੱਕ ਵੈਸੇ ਹੀ ਨਾਲ ਇੱਕ ਆਪਰੇਟਿੰਗ ਸੈੱਲ ਆ, ਉਹਦਾ ਇੰਨਾ ਰੋਲ ਨਹੀਂ ਸੀਵਰੇਜ ਬੋਰਡ ਦਾ।
ਜ਼ਿਆਦਾ ਪਾਰਟ ਕਿਹਦਾ ਹੈਗਾ ਸਰ? ਹਾਂ, ਤੇ ਲੱਗਦਾ ਹੀ ਤੁਸੀਂ ਜਿਹੜੇ ਅਫਸਰ ਲੱਗੇ ਹੋਏ ਨੇ ਕਿਤੇ ਨਾ ਕਿਤੇ ਵੀ ਉਹਨਾਂ ਦਾ
ਸਰ, ਤੁਸੀਂ ਐਕਸ਼ਨ ਨਹੀਂ ਲਿਆ ਕੋਈ?
ਯਾਰ ਇਹਨਾਂ ਨੂੰ ਵੀਹ ਵਾਰ ਮਿਲ ਲਏ ਆ, ਜਾਂ ਕੋਈ ਲੜ ਪੱਲੇ ਨਹੀਂ ਫੜਾਉਣਾ ਇਹਨਾਂ ਲੋਕਾਂ ਨੇ, ਫਿਰ ਕੀ ਫਿਰ ਕੀ ਬੰਦਾ ਕਰੂਗਾ?
ਹੁਣ ਕੀ ਡਿਮਾਂਡ ਕਰਦੇ ਹੋ ਤੁਸੀਂ ਅੱਜ?
ਡਿਮਾਂਡ ਦੇਖੋ, ਜਦ ਲੋਕ ਆ ਕੇ ਸਾਨੂੰ ਤਾਨੇ ਮਿਹਣੇ ਮਾਰਦੇ ਆ ਯਾਰ, ਆਫਟਰ ਲੋਕਾਂ ਨੇ ਚੁਣੇ ਨੁਮਾਇੰਦੇ ਆ, ਲੋਕਾਂ ਦੇ ਬੱਚੇ ਬਿਮਾਰ ਹੁੰਦੇ ਆ, ਉਹ ਆ ਕੇ ਬੱਚੇ ਚੱਕ ਕੇ ਲਿਆਂਦੇ ਆ। ਅੱਜ ਵੀ ਸਵੇਰੇ ਅਹ, ਆਏ ਇਕੱਠੇ ਹੋ ਕੇ ਪਰ- ਪਰਿਵਾਰ ਕਿੰਨੇ ਜੀ, ਆ ਦੇਖੋ ਜੀ ਸਾਡੇ ਪਰਿਵਾਰ ਬਿਮਾਰ ਆ।
ਤੇ ਫਿਰ ਤੁਸੀਂ ਕਿਵੇਂ ਆ ਅੱਜ ਕੀ ਕੀਤਾ ਫਿਰ?
ਨਹੀਂ, ਜਦੋਂ ਫਿਰ ਐਦਾਂ ਹੁੰਦਾ ਨਾ, ਅਸੀਂ ਤਾਂ ਬੜੇ ਸਦਰਾਂ ਨਾਲੇ ਕੰਮ ਸ਼ੁਰੂ ਕਰਾਉਣ ਲਈ ਪੱਥਰ ਲਾਇਆ ਸੀ, ਡੇਢ ਸਾਲ ਪਹਿਲਾਂ ਲਾਇਆ ਸੀ ਮੇਰਾ ਖਿਆਲ।
ਕਦੋਂ ਲਾਇਆ ਸੀ ਪੱਥਰ ਇਹ? ਤੇ ਇਹ ਕਿੰਨੇ ਕਰੋੜ ਦੀ ਲਾਗਤ ਨਾਲ ਹੋਣਾ ਸੀ ਇਹਦਾ?
ਇਹ- ਨਹੀਂ, ਕੰਮ ਤਾਂ ਸਾਰਾ ਸਾਢੇ ਛੇ ਸੌ ਕਰੋੜ ਦਾ ਸੀ, ਇਹ ਪਾਈਪਲਾਈਨ ਵਗੈਰਾ ਪੈਣੀ ਸੀਗੀ, ਪਰ ਕੰਮ ਕੰਮ ਪ੍ਰੋਪਰ ਹੋ ਹੀ ਨਹੀਂ ਰਿਹਾ, ਪੰਪ ਸਟੇਸ਼ਨ ਚੱਲ ਹੀ ਨਹੀਂ ਰਹੇ ਇਹਨਾਂ ਦੇ।
ਤੇ ਲੱਗਦਾ ਨਹੀਂ ਕਦੇ ਥੋੜ੍ਹਾ- ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਪਰ ਹਮੇਸ਼ਾ ਹੀ ਜਦੋਂ ਕਿਸੇ ਅਧਿਕਾਰੀ ਨਾਲ ਗੱਲ ਹੁੰਦੀ ਉਹ ਕਹਿੰਦੇ ਨੇ ਕੰਮ ਹੋ ਰਿਹਾ, ਸਿਰਫ ਇੱਕ ਰੌਲਾ ਪਾਇਆ ਜਾ ਰਿਹਾ, ਅਫਸਰਾਂ ਵੱਲੋਂ ਕੰਮ ਹੋ ਰਿਹਾ।
ਹਾਂ,
ਇਹ ਕੀ ਕਿੱਥੇ ਕੁ ਤੱਕ ਸਹੀ ਹੈ?
ਇਹੀ ਇਹੀ ਤਾਂ ਗੱਲ, ਇਹੀ ਤਾਂ ਅਸੀਂ ਰੌਲਾ ਪਾਉਂਦੇ ਆ ਕਿ ਅਫਸਰ ਆ ਜਿਹੜੇ ਅਫਸਰ ਆ ਜਿਹੜੇ ਉਹ ਜਿਹੜੇ ਆ ਇਸ ਡਿਪਾਰਟਮੈਂਟ ਦੇ, ਜਿਹੜੇ ਬੁੱਢੇ ਨਾਲੇ ਦੇ ਡਿਪਾਰਟਮੈਂਟ ਦੇ ਨੇ, ਉਹ ਬਿਲਕੁਲ ਬੇਫਿਕਰੇ ਹੋਏ ਹੋਏ ਨੇ। ਉਹਨਾਂ ਨੂੰ ਸਾਡੇ ਲੋਕਾਂ ਨਾਲ ਕੋਈ ਲਗਾਓ ਨਹੀਂ ਹੈਗਾ, ਲੋ- ਲੋਕਾਂ ਨਾਲ ਕੋਈ ਪਿਆਰ ਨਹੀਂ ਹੈਗਾ। ਉਹ ਆਪਣੀਆਂ ਹਾਪੁਦਰੀਆਂ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ, ਜਿਹੜਾ ਬੁੱਢਾ ਨਾਲਾ ਸਾਫ਼ ਨਹੀਂ ਹੋਇਆ।
ਤੇ ਪੱ- ਪੱਥਰ ਜਿਹੜਾ ਤੁਸੀਂ ਤੋੜਿਆ, ਤੋੜ ਦਿੱਤਾ ਗਿਆ ਹੈਗਾ ਪੱਥਰ ਕਿ ਜਮ੍ਹਾਂ?
ਨਹੀਂ ਨਹੀਂ, ਪੱਥਰ ਮੈਂ ਉਤਾਰ ਕੇ ਕਾਰਪੋਰੇਸ਼ਨ ਦਫ਼ਤਰ ਜਮ੍ਹਾਂ ਕਰਾ ਤਾ।
ਤੇ ਹੁਣ ਜਿਹੜਾ ਅੱਗੇ ਕੀ ਡਿਮਾਂਡ ਕਰਦੇ ਹੋ ਮੁੱਖ ਮੰਤਰੀ ਸਾਹਿਬ ਤੋਂ ਐਜ਼ ਏ ਵਿਧਾਇਕ ਤੇ ਐਜ਼ ਏ ਤੁਸੀਂ
ਨਹੀਂ, ਅਸ ਐਜ਼ ਏ ਵਿਧਾਇਕ ਮੈਂ ਇਹੀ ਬੇਨਤੀ ਹੈ ਮਾਨ ਸਾਹਿਬ ਨੂੰ ਵੀ ਕਿਰਪਾ ਕਰਕੇ ਅਹ, ਇਸ ਇਹਦੀ ਜਾਂਚ ਸੀਬੀਆਈ ਤੋਂ, ਜੁਡੀਸ਼ੀਅਲੀ ਔਰ ਵਿਜੀਲੈਂਸ ਤੋਂ ਹੋਣੀ ਚਾਹੀਦੀ
ਪਰ ਸੀਐਮ ਸਾਹਿਬ ਦਾ ਵੀ ਨਾਂ ਸੀ ਪੱਥਰ, ਤੁਹਾਨੂੰ ਲੱਗਦਾ ਨਹੀਂ ਹੈ ਕਿ?
ਹੈ। ਨਹੀਂ, ਉਹਦੇ ਚ ਇਦਾਂ ਹੁੰਦਾ, ਦੇਖੋ ਕੋਈ ਵੀ ਪੱਥਰ ਹੋਵੇ, ਮਾਨਯੋਗ ਸੀਐਮ ਸਾਹਿਬ ਤਾਂ ਸਿਰਮੌਰ ਨੇ ਸਾਡੇ, ਉਹਨਾਂ ਦਾ ਨਾਂ ਤਾਂ ਹੁੰਦਾ ਹੀ ਆ, ਪਰ ਉਹ ਪੱਥਰ ਮੇਰਾ ਲਗਾਇਆ ਗਿਆ ਸੀਗਾ, ਮੇਰੇ ਆਪਣੇ ਨਾਮ ਦਾ, ਤੇ ਇਸ ਕਰਕੇ ਮੈਂ ਆਪ- ਆਪਣੀ ਮਰਜ਼ੀ ਨਾਲ ਉਹਨੂੰ ਉਤਾਰ ਕੇ ਉੱਥੋਂ
ਸਰ, ਇੱਕ ਸਰ ਇੱਕ ਵਿਧਾਇਕ ਦੀ ਸਰ ਗੱਲ ਨਹੀਂ ਸੁਣੀ ਜਾ ਰਹੀ, ਆਮ ਆਦਮੀ ਦੀ ਕਿਸ ਤਰ੍ਹਾਂ ਸੁਣੀ ਜਾ ਰਹੀ?
ਅਹ, ਨਹੀਂ, ਇਹ ਐਸੀ ਗੱਲ ਨਹੀਂ ਹੈ, ਗੱਲ ਤਾਂ ਸੁਣੀ ਜਾਂਦੀ ਹੈਗੀ ਆ, ਪਰ ਇਹ ਬੁੱਢੇ ਨਾਲੇ ਦਾ ਮਸਲਾ, ਇਹਨੂੰ ਆਪਾਂ ਗੱਲ ਨੂੰ ਹੋਰ ਪਾਸੇ ਨਾ ਲੈ ਕੇ ਜਾਈਏ, ਠੀਕ ਹੈ? ਬੁੱਢੇ ਨਾਲੇ ਦੇ ਮਸਲੇ ਤੇ ਗੱਲ ਆ ਤੇ ਬੁੱਢੇ ਨਾਲੇ ਦੇ ਮਸਲੇ ਤੇ ਅੱਜ ਗੱਲ ਕਰਾਂਗੇ ਆਪਾਂ।